ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ, ਬੱਚਾ ਸਾਡਾ ਕਿੱਥੇ ਆ? ਨਾ ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ ਸਾਡੇ। ਜੇ ਅਸੀਂ ਉਹਨੂੰ ਕੁੱਟਣ ਲੱਗੀਆਂ ਤੇ ਕੁੱਟ ਕੇ ਮਨਾਉਂਦੇ ਆ, ਤਾਂ ਵੀ ਨਹੀਂ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਡਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਚੋਰੀ ਵੇਚਦੇ ਆ।
ਨਹੀਂ ਹੈਗਾ ਜੀ, ਚੋਰੀ ਦੋ ਨੰਬਰ ਦਾ ਕੰਮ ਕਰਦੇ।
ਦੋ ਨੰਬਰ ਦਾ ਚੋਰੀ ਕੰਮ ਕਰਦੇ ਆ। ਮਨਦੀਪ ਸਿੰਘ।
ਪਿੰਡ ਕਿਹੜਾ?
ਜੱਗੋ ਜੱਗ ਟਾਂਡਾ।
ਮਿਲਣੀ ਦੇ ਉਹਨਾਂ ਨੂੰ ਫੜਨਾ ਹੀ ਤੋਣੀ ਲਾਏ, ਉਹਨਾਂ ਨੂੰ ਪੁੱਛਣ। ਪੁਲਿਸ ਸਾਨੂੰ ਤੋਣੀ ਨਹੀਂ ਲਾਉਣ ਦੇਣ ਦੀ, ਸਾਨੂੰ ਕੁਝ ਪੁੱਛਣ ਨਹੀਂ ਦੇਣ ਦੀ। ਸਾਨੂੰ ਲੱਭ ਜਾਣ ਦੋ, ਬੋਡੀ ਲੱਭ ਲੈਣ ਦੋ, ਬੋਡੀ ਲੱਭ ਲੈਣ ਦੋ। ਬੋਡੀ ਨਾ ਲੱਭੇ ਤਾਂ ਅਸੀਂ ਕਿੱਥੋਂ ਲੈਣਾ ਬੋਡੀ? ਸਾਨੂੰ ਦੱਸਣਾ ਤੇ ਚਾਹੀਦਾ, ਸਾਨੂੰ ਪੁੱਛਣ ਤੇ ਸਹੀ।
ਕੋਈ ਰੰਜਿਸ਼ ਵੀ ਹੈਗੀ ਸੀ ਲੜਕੀ ਦੀ?
ਰੰਜਿਸ਼ ਕੋਈ ਨਹੀਂ, ਸਾਨੂੰ ਤੇ ਬਹੁਤ ਚੰਗਾ ਬੱਚਾ ਸੀ, ਕੋਈ ਉਹਦੀ ਮਾੜਾ ਚੰਗਾ ਕੁਛ ਨਹੀਂ ਤੇ ਮਾਲਕ ਹੈ ਹੀ ਨਹੀਂ। ਪੁੱਛਣਾ ਚਾਹੀਦਾ ਵਾ, ਮਾਲਕ ਨੂੰ ਪੁੱਛਣਾ ਚਾਹੀਦਾ, ਆਣ ਕੇ ਦੇਖਣਾ ਚਾਹੀਦਾ ਵੀ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਉਹਦੇ ਕਿੱਦਾਂ ਕਰਨਗੇ, ਕਿੱਦਾਂ ਸਾਂਭਣਗੇ ਉਹ? ਹੈਂ, ਵਹੁਟੀ ਸਵੇਰ ਦੀ ਆਣਾ ਨੇ, ਸਾਡੀ ਕੁੜੀ ਸਦੈਣ ਹੋ ਗਈ ਰੋ ਰੋ ਕੇ। ਅਸੀਂ ਤਾਂ ਮਸਾਂ ਪਹੁੰਚੇ, ਸਾਨੂੰ ਸਵੇਰੇ ਪਤਾ ਲੱਗਾ 9 ਵਜੇ, ਤੇ 9 ਵਜੇ ਸਾਨੂੰ ਤਾਂ ਪਤਾ ਲੱਗਾ, ਅਸੀਂ ਤਾਂ ਰੋਂਦੇ ਪਿੱਟਦੇ ਇੱਥੇ ਪਹੁੰਚੇ। ਉਹਦਾ ਸਿਆਪਾ ਕਰਨ ਦਾ ਸਾਨੂੰ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਬੱਚਾ ਮਿਲਣਾ ਚਾਹੀਦਾ।
ਇਹਨਾਂ ਦੇ ਜਿਹੜਾ ਆਪਣਾ ਮਨਦੀਪ ਸਿੰਘ ਆ, ਜਿਹਦੇ ਡੈਥ ਹੋ ਗਈ ਆ, ਇਹਦੇ ਚਾਚੇ ਨੇ ਜਿਹੜਾ ਮਦਈ ਆ, ਉਹਨਾਂ ਨੇ ਜਿਹੜਾ ਇਹ ਪਰਚਾ ਦਰਜ ਕਰਾਇਆ। ਜਿਹਦਾ ਮਨਦੀਪ ਸਿੰਘ ਹੈ, ਇਹ ਹੈਗੇ ਟਾਂਡਾ, ਮਤਲਬ ਬ੍ਰਹਮਪੁਰ ਦਾ ਰਹਿਣ ਵਾਲਾ। ਇਹ ਫੋਕ ਮਸ਼ੀਨ ਦੇ ਉੱਤੇ ਕੰਮ ਕਰਦਾ ਸੀਗਾ। 1/2 ਨੂੰ ਇਹ ਜਾ ਕੇ ਮਸ਼ੀਨ ਲਿਆਇਆ, ਠੀਕ ਕਰਾ ਕੇ ਉੱਥੇ ਲਾਗੇ ਠੀਕ ਕੀਤੀ ਆ। ਉਸ ਤੋਂ ਬਾਅਦ ਜਿਹੜਾ ਇਹ ਜਿੱਦਾਂ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਇਹਦੇ ਚਾਚੇ ਨੇ, ਬਾਬਾ ਸਿੰਘ ਨੇ, ਕਿ ਇਹ ਜਿਹੜੇ ਇਹ ਤੰਗ ਕਰਦੇ ਸੀ ਜਗੀਰ ਸਿੰਘ, ਮਨਦੀਪ ਸਿੰਘ ਉਹਨਾਂ ਦਾ ਪੁੱਤਰ, ਮਨਜਿੰਦਰ ਸਿੰਘ ਉਹਨਾਂ ਦਾ ਪੁੱਤਰ ਤੇ ਮੁਕੇਸ਼ ਕੁਮਾਰ, ਵੀ ਇਹਨਾਂ ਨੇ ਨਾਲ ਹੋ ਕੇ ਜਿਹੜੀ ਆ ਇਹਦੀ ਡੈਥ ਕੀਤੀ ਹੈ, ਮਤਲਬ ਇਹਨੂੰ ਮਾਰਿਆ। ਤੇ ਇਹਦੇ ਉੱਪਰ ਅਸੀਂ FIR number 95 ਮਿਤੀ 2/8/2025, ਜੁਰਮ 103 135 BNS ਦੇ ਤਹਿਤ ਜਿਹੜਾ ਇਹ ਪਰਚਾ ਦਰਜ ਕਰਤਾ, ਮਤਲਬ 302 ਦਾ BNS ਦੇ ਵਿੱਚ ਇਹ FIR ਦਰਜ ਹੋਈ ਹੈ।
ਮੁਲਜ਼ਮਾਂ ਦੀ ਗ੍ਰਿਫਤਾਰੀ?
ਗ੍ਰਿਫਤਾਰੀ ਜਿਹੜੀ ਆ ਉਹ ਕਰ ਰਹੇ ਹਾਂ। ਬਾਹੁਕਮ SSP ਸਾਹਿਬ ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈ, ਜਿਹੜਾ ਵੀ ਕੋਈ ਬੰਦਾ ਕੋਈ ਜੁਰਮ ਕਰਦਾ, ਉਹਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਹੁਣ ਜਿਹੜੀ ਸਾਡੀ ਇਨਵੈਸਟੀਗੇਸ਼ਨ ਟੀਮ ਬਣ ਗਈ ਆ, ਜਿਹੜਾ ਜਿਹੜਾ ਵੀ ਇਸ ਦੇ ਵਿੱਚ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਇਹਨਾਂ ਥਾਵਾਂ ਤੇ ਜਿਹੜੀ
ਦਰਜ ਹੋਈ ਆ, ਅਣਪਛਾਤੇ ਬੰਦਿਆਂ ਤੋਂ ਮਾਈਨਿੰਗ ਅਫਸਰਾਂ ਨੇ ਜਿਹੜੀ ਆ ਦੇ ਕੇ ਤੇ ਪਰਚਾ ਵੀ ਦਰਜ ਕਰਾਇਆ।
ਕਿੰਨੇ ਬੰਦੇ ਦੇ
ਬੰਦਿਆਂ ਤੇ ਹੋਇਆ। ਇੱਕ ਜਗੀਰ ਸਿੰਘ ਆ, ਜਿਹਦੀ ਉੱਥੇ ਸਾਰੀ ਪ੍ਰਾਪਰਟੀ ਵੀ ਹੈਗੀ ਆ, ਤੇ ਉਹਦਾ ਬੇਟਾ ਮਨਜਿੰਦਰ ਸਿੰਘ ਤੇ ਉਹਦੇ ਮੁਕੇਸ਼ ਕੁਮਾਰ, ਇਹ ਮੁਨਸ਼ੀ ਸੀਗਾ।
ਵਿੱਚ ਕਿੰਨੇ ਜਣੇ ਨਾਮਜ਼ਦ ਕੀਤੇ ਗਏ?
ਮਾਈਨਿੰਗ ਦੀ ਉਹਨਾਂ ਨੇ ਅਣਪਛਾਤੇ ਦਿੱਤੀ। ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਬਣ ਗਈ ਹੈ, ਜਿਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਮਾਈਨਿੰਗ ਕੀਤੀ ਆ ਜਾਂ ਇਸ ਮੁਕੱਦਮੇ ਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਬਰਖਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।
ਹੱਤਿਆ ਦਾ ਕਾਰਨ?
ਪਰਿਵਾਰ ਹਜੇ ਵੀ ਸੰਤਾਪ।
ਨਹੀਂ, ਮੈਂ ਇਹ ਦੇਣਾ ਚਾਹੁੰਦਾ ਵੀ ਉਹਨਾਂ ਨੂੰ ਇਹ ਨਾ ਕਰਨ, ਅਸੀਂ ਜਿਹੜਾ ਵੀ ਤੱਥ ਹੋਣਗੇ, ਜਿਹੜਾ ਵੀ ਸਹੀ ਹੋਊਗਾ, ਉਹਦੇ ਬਰਖਲਾਫ ਜਿਹੜੀ ਹੈ, ਜਿਨ੍ਹਾਂ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਹੋਏਗਾ, ਬਾਹੁਕਮ ਐਸਐਸਪੀ ਸਾਹਿਬ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਕਾਰਨ ਪਤਾ?
ਇਹਦੀ ਇਨਵੈਸਟੀਗੇਸ਼ਨ ਦਾ ਚੱਲ ਰਿਹਾ ਪਾਰਟ ਹੈ, ਬਾਅਦ 'ਚ ਤੁਹਾਨੂੰ ਜਿਹੜਾ ਇਹਦੇ ਬਾਰੇ ਪੂਰਾ ਦੱਸਿਆ ਜਾਏਗਾ ਵੀ ਕਿਆ ਹੋਇਆ ਸੀਗਾ, ਕਿਆ ਨਹੀਂ ਹੋਇਆ ਸੀਗਾ। ਤਹਿਤ ਅਸੀਂ ਜਿਹੜਾ ਮੁਕੱਦਮਾ ਦਰਜ ਕਰਤਾ 95 ਨੰਬਰ ਤਾਰਾਗੜ੍ਹ।
ਇਹਨਾਂ ਦੇ ਨਾਲ ਕੋਈ, ਇਹ ਜਿਹੜੇ ਤਿੰਨ ਨਾਮਜ਼ਦ ਕੀਤੇ ਗਏ ਆ, ਇਹਨਾਂ ਦੇ ਵਿੱਚ ਕੋਈ ਹੋਰ ਵੀ ਨਾਮ ਸਾਹਮਣੇ ਆਉਣ ਦੀ ਸੰਭਾਵਨਾ ਹੈ?
ਨਹੀਂ, ਹੁਣ ਅੱਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣਾਈ ਐਸਐਸਪੀ ਸਾਹਿਬ ਨੇ, ਜਿਹੜੇ ਜਿਹੜੇ ਆਉਣਗੇ ਉਹਨਾਂ ਦੇ ਬਰਖਲਾਫ ਜਿਹੜੀ ਹੈ ਇਹਦੇ ਵਿੱਚ ਇਨਵੋਲਵ।
ਪਤਾ ਚੱਲਿਆ ਕਿ ਜਗੀਰ ਸਿੰਘ ਆ ਜਿਹੜਾ, ਉਹ ਹਿਮਾਚਲ ਦਾ ਜਿਹੜਾ ਵਿਧਾਇਕ ਆ ਨਿੱਕੂ, ਉਹਦੇ ਇੱਥੇ ਜਿਹੜਾ ਉਹਨਾਂ ਦੇ ਨਾਲ ਇਹਨਾਂ ਦਾ ਟਾਈ ਅਪ ਹੈਗਾ ਸੀ,
ਜਿਹੜਾ ਵੀ ਹੋਏਗਾ, ਚਾਹੇ ਜਿਹੜਾ ਜਿਹੜਾ ਵੀ ਹੋਏਗਾ, ਜਿਹੜਾ ਵੀ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਪਰਿਵਾਰ ਹਾਲੇ ਵੀ